ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ, ਤੇ ਸਵਾਗਤ ਆ ਤੁਹਾਡਾ ਸਾਰਿਆਂ ਨਵੇਂ ਵਲੌਗ 'ਚ। ਤੇ ਬਾਕੀ ਬਾਈ ਉਦੋਂ 18 ਟਰਾਲੀਆਂ ਬਣ ਗਈਆਂ ਨੇ ਆਪਣੀਆਂ, ਰਹਿ ਗਈਆਂ 2-3 ਟਰਾਲੀਆਂ, ਕਿੱਲਾ ਕੁ ਰਹਿ ਗਿਆ। ਤੇ ਬਾਕੀ ਮੀਂਹ ਪੈ ਗਿਆ ਤਾਂ ਉਦੋਂ ਰਾਤ ਨੂੰ, ਤੇ ਕੱਲ ਸਵੇਰੇ ਵੀ ਹੋ ਲਿਆ, ਤੇ ਉਹਦੇ ਕਰਕੇ ਲਾਣ ਹੋ ਗਿਆ ਥੋੜਾ ਜਿਹਾ ਗਿੱਲਾ ਜੀ, ਤੇ ਫੋਲਣ ਲੱਗੇ ਹੋਏ ਬਾਈ ਜਿਹੜੇ ਬੰਦੇ ਤੂੜੀ ਲਾਉਂਦੇ, ਤੇ ਆਪਾਂ ਨੇ ਲੱਦ ਲਿਆਂਦੇ ਟਰੈਕਟਰ ਤੇ, ਤੇ ਹਲਕਾ ਹਲਕਾ ਫੋਲ ਦੇਣਾ, ਫਿਰ ਚੱਲ ਪੈਣਾ ਕੰਮ। ਜੇ ਮਾੜੀ ਜਿਹੀ ਹਵਾ ਲੰਘ ਜਾਵੇ ਬਾਈ, ਬਹੁਤ ਫਰਕ ਪੈ ਜਾਂਦਾ ਹੈ। ਤੇ ਉਹ ਪਰਲੀ ਖੱਤੀ ਆਪਾਂ ਨੇ ਫੋਲਤੀ, ਤੇ ਉਹ 'ਚ ਲੱਗੇ ਚਲਾਉਣ ਬਸ। ਤੇ ਇੱਧਰ ਲੱਗੇ ਹੋਏ ਬੰਦੇ ਹੀ ਦਿਖਾਉਣੇ ਆ। ਇਹ ਬੂਟੇ ਵਾਲੇ ਖੇਤ ਆ ਬਾਈ ਆਪਾਂ ਨੇ ਜਿੱਥੇ ਬੂਟੇ ਪਟਾਏ ਤੇ, ਤੇ ਉਹ ਖੇਤ ਰਹਿ ਗਏ ਤੇ ਅੱਧਾ। ਆਪਾਂ ਹਲਕੀ ਹਲਕੀ ਫੋਲ ਹੋਣੀ, ਬਹੁਤਾ ਲਾਣ ਵੀ ਨਹੀਂ ਹੈਗਾ। ਮੀਂਹ ਕਰਕੇ ਬਾਈ ਬਹੁਤ ਫਰਕ ਪੈ ਗਿਆ, ਨਹੀਂ ਕੱਲ ਆਪਣਾ ਕੰਮ ਨਿਬੜ ਜਾਣਾ ਦਾ। ਕੱਲ ਕਿਆ 2 ਘੰਟੇ ਕੱਲ ਸਵੇਰੇ ਹੀ ਨਿਬੜ ਜਾਣਾ ਦਾ। ਚਲੋ ਕੋਈ ਗੱਲ ਨਹੀਂ। ਤੇ ਬਾਕੀ ਹੁਣ ਮੌਸਮ ਸਾਫ਼ ਆ ਬਾਈ, ਧੁੱਪ ਆ ਪੂਰੀ, ਵਧੀਆ ਮੌਸਮ, ਵਧੀਆ ਦਿਨ ਲੱਗਿਆ ਹੋਇਆ। ਇਹ 5-4 ਦਿਨ ਲੰਘ ਜਾਵੇ ਬਸ ਬਾਈ ਇਹੀ ਆ। ਤੇ ਤੂੜੀਆਂ ਤਾੜੀਆਂ ਸਾਰਾ ਕੁਝ ਨਿਬੜ ਜਾਊ ਆਪਣੇ ਇਲਾਕੇ 'ਚ ਤਾਂ, ਏਰੀਏ 'ਚ। ਤੇ ਪਹੁੰਚ ਗਏ ਬੰਦੇ ਜੀ, ਦਿਖਾਉਣੇ ਆ, ਲੱਗੇ ਹੋਏ ਫੋਲਣ। ਉਹ ਲੱਗੇ ਹੋਏ ਬਾਈ ਦੋ ਬੰਦੇ ਤਾਂ, ਬਾਕੀ ਇੱਧਰ ਲੱਗੇ ਆ ਤਿੰਨ ਬੰਦੇ, ਉਹ ਚੌਥਾ ਮੁੰਡਾ। ਹਾਂ, ਆ ਨਵਾਂ ਆਇਆ ਏ। ਕਿਆ ਮਸ਼ੀਨ ਸਿੱਖਣੀ ਆ? ਹਲੇ ਤਾਂ ਟਰਾਲੀ ਪਵਾਏ ਕਰੂੰਗਾ। ਤੂੰ ਪੜ੍ਹਦਾ ਨਹੀਂ ਹੈ? ਸਕੂਲ ਕਰੇਂਗੇ ਅੱਜ? ਇਹਦੇ ਪਰ ਫਿਰਿਆ ਬਾਈ ਡੰਡਾ ਅੱਜ। ਇਹ ਕਰਦਾ ਲੱਛਣ ਖਰਾਬ, ਇਹਦਾ ਭਾਈ ਕਹਿੰਦਾ ਇਹਦੀ ਕਟਾਈ ਕਰੀਂ। ਗਾਹਾਂ ਨੂੰ ਦੇਖ ਲੈ, ਆਹ ਡੰਡਾ ਫਿਰਨਾ, ਆਹ ਡੰਡਾ ਫਿਰਨਾ ਜੇ ਲੱਗ ਗਿਆ ਪਤਾ। ਠੀਕ ਆ। ਇਹ ਕਰਨ ਲੱਗ ਗਿਆ ਬਾਈ ਹੁਣੀ ਤੇ ਕੰਮ ਖਰਾਬ, ਨਸ਼ੇ ਕਰਨ ਲੱਗ ਗਿਆ ਇਹ। ਨਸ਼ੇ ਕਰਦਾ, ਇਹਦੇ ਕਰਕੇ ਇਹਦੇ ਪਰ ਜੁੱਤੀ ਫਿਰੀ ਅੱਜ। ਗਾਹਾਂ ਨੂੰ ਹੋਰ ਚੰਗੀ ਫਿਰਨੀ, ਮੈਂ ਤੈਨੂੰ ਕਹਿ ਦਿੱਤਾ ਜੇ ਲੱਗ ਗਿਆ ਪਤਾ। ਉਧਰ ਗਿਆ, ਹੁਣ ਗਿਆ ਪਤਾ। ਓ ਪੜ੍ਹ ਲੈ ਜੇ ਪੜ੍ਹਨਾ ਚਾਅ ਰੱਖਣਾ, ਇਹੋ ਜਿਹੇ ਕੰਮਾਂ 'ਚ ਕੁਛ ਨਹੀਂ ਰੱਖਿਆ। ਹੈਂ?
ਇਹਨੂੰ ਤਾਂ ਬੰਦ ਕਰ।
ਇਹ ਨਹੀਂ ਬੰਦ ਹੋਣਾ ਹੈਗਾ, ਇਹ ਐਂ ਕਟਾਈ ਹੋਣੀ ਤੇਰੀ। ਉਹਨਾਂ ਨੇ ਤਾਂ ਕਹਿਣਾ ਕਟਾਈ ਕਰਕੇ ਹੁਣੀ ਤੇ, ਹੁਣੀ ਤੇ। ਕਿੰਨੇ ਸਾਲ ਦਾ ਹੋ ਗਿਆ?
ਮੈਨੂੰ 15ਵਾਂ ਲੱਗਿਆ ਹੋਇਆ।
ਫੇਰ 15 ਸਾਲ ਦੀ ਕਿਆ ਉਮਰ ਹੁੰਦੀ ਆ?
ਛੱਡਤਾ, ਮੈਂ ਕਿਹੜਾ ਕਰਦਾ ਯਾਰ।
ਕੱਢ ਦੇਖ ਲੈ ਫਿਰ।
ਸੱਚੀ ਛੱਡਤਾ ਮੈਂ।
ਦੇਖ ਲੈ, ਵੀਡੀਓ ਦੇ ਵਿੱਚੇ ਕਟਾਈ ਹੋਣੀ ਤੇਰੀ। ਅਗਲੇ ਨੇ ਕਹਿਣਾ ਫੇਰ ਹੋਰ। ਹਾਂ, ਹੋਰ ਕਿਆ, ਫੇਰ ਨਹੀਂ ਪਤਾ ਹੈ।
ਤੁਹਾਨੂੰ ਪਤਾ ਹੀ ਬੋਬੀ ਦਾ ਤਾਂ।
ਹਾਂ, ਬੌਬੀ ਦਾ ਤਾਂ ਉਹਦੇ ਪਤਾ ਹੀ ਆ। ਉਹੀ ਕਹਿੰਦਾ, ਇਹਦੇ 'ਤੇ ਡੰਡਾ ਫੇਰੀਂ। ਕਹਿੰਦਾ ਉੱਤੇ ਡਰ ਜੂ, ਕਹਿੰਦੇ ਨਹੀਂ, ਨਹੀਂ ਅਮਨ ਵੀਰੇ ਤੇ ਡੰਡਾ ਫਰਾਈਂ।
ਬੋਬੀ ਨੇ ਕਿਹਾ ਹੁਣ।
ਬੌਬੀ ਨੇ ਕਿਹਾ।
ਹਟ ਗਿਆ, ਸਕੂਲ ਜਾਂਦਾ ਨਹੀਂ ਤਾਂ ਹੈਗਾ। ਹਾਂ। ਨੌਵੀਂ ਚ ਆ ਨਾਲੇ ਪਤਾ ਨਹੀਂ।
15 ਸਾਲ ਦਾ ਹੋ ਗਿਆ ਕਹਿੰਦਾ ਮੈਂ, ਕਿਆ ਉਮਰ ਹਾਲੇ।
ਹਾਂ।
ਉਹ ਵੀ ਇਹੀ ਕੰਮ ਕਰਨ ਲੱਗਿਆ ਤਾ ਛੋਟਾ ਹੁੰਦਾ।
ਹਾਂ।
ਬੌਬੀ ਵੀ।
ਉਹਦਾ ਚੱਲ ਐ ਵੀ ਉਹਨੂੰ ਛੋਟੇ ਜਿਹੇ ਨੂੰ ਛੱਡ ਜਾਂਦੇ ਤੇ ਵਿਚਾਰੇ ਨੂੰ, ਉੱਥੇ ਜਲੰਧਰ ਚਲੇ ਜਾਂਦੇ ਤੇ।
ਅੱਛਾ।
ਹਾਂ, ਉਹਦਾ ਵਿਗਾੜਨੇ ਚੱਲ ਅੱਧਾ ਉਹਨਾਂ ਦਾ ਵੀ ਹੱਥ ਆ।
ਹਾਂ।
ਹੁਣ ਇਹਨੂੰ ਤਾਂ ਸਭ ਕੁਝ ਮੰਮੀ ਦੀ ਘਰਾਂ ਹੁੰਦੀ ਆ, ਉਹ ਤਾਂ ਕਹਿੰਦੀ ਵੀ
ਰੋਟੀ ਪਾਣੀ ਮਿਲਦਾ, ਸਾਰਾ ਕੁਝ ਮਿਲਦਾ। ਕਹਿੰਦੇ ਕਿਆ ਉਮਰ ਆ ਯਾਰ, ਕਿਆ ਸੋਚਦੇ ਨਿਆਣੇ, ਦੇਖ ਲੈ, ਹੈਂ।
ਹੁਣ ਆਪਾਂ ਨੂੰ ਤਾਂ ਚੱਲ ਪਤਾ ਵੀ ਗੱਲ ਕੰਮ ਨਿਬੇੜਨਾ ਏ।
ਹਾਂ।
ਅਸੀਂ ਤਾਂ ਤਾਂ ਲੱਗੇ ਹੋਏ ਧੁੱਪਾਂ 'ਚ।
ਹੋਰ ਕਿਆ।
ਸਾਰੀ ਦਿਹਾੜੀ ਐਂ ਫਿਰੀ ਜਾਣਾ ਦੇ ਲੈ ਇਹਨੇ।
ਨਹੀਂ, ਨਸ਼ੇ ਕਰਨੇ ਇਹ ਤਾਂ ਗਲਤ ਗੱਲ ਹੈ ਯਾਰ, ਕੋਈ ਵੀ ਨਸ਼ਾ ਇਹ ਨੇ।
ਹਾਂ, ਉਹ ਦੋ ਤਿੰਨ ਵਾਰ ਫੜ ਹੋ ਗਿਆ ਸਕੂਲ ਚ ਵੀ ਫਿਰ।
ਹਾਂ, ਫੇਰ ਸਕੂਲ 'ਚ ਵੀ ਫੇਰ ਚੋਰੀਆਂ ਹੀ ਕਰੂੰਗਾ ਇਹਦੇ ਬਾਅਦ, ਹੁਣ ਹੋਰ ਕਿਆ ਕਹੂੰਗਾ ਹੈ।
ਹੂੰ। ਹੂੰ। ਆਹ ਤਾਂ ਬਾਈ ਜਿਹੜੇ ਉੱਪਰ ਹੈ ਤਾਂ ਨਾ ਕਰਕੀ ਹੋਈ ਉਹ।
ਹਾਂ, ਮਾੜੀ ਮਾੜੀ ਬਸ ਐਂ ਚੱਕ ਕੇ ਮਾਰੀ ਜਾਓ ਮਾੜਾ ਮਾੜਾ ਬਸ।
ਮੇਰਾ ਮੁੰਡਾ ਕਹਿੰਦਾ 11ਵੀਂ ਪਾਸ ਕਰ ਗਿਆ ਮੁੰਡਾ ਮੇਰਾ।
ਹਾਂ, ਅੱਛਾ,
ਕਹਿੰਦਾ ਡੈਡੀ ਮੈਂ ਕਹਾਂ ਪੜ੍ਹਨਾ ਨਹੀਂ, ਮੈਂ ਕੰਮ ਛੱਡਤਾ, ਮੈਂ ਕਿਹਾ ਕੰਮ ਸਿੱਖ ਪੁੱਤ। ਫਿਰ ਹੁਣ ਲੱਕੜੀ ਦਾ ਕੰਮ ਕਰਦਾ ਜੀ, ਹੁਣ 3 ਸਾਲ ਹੋ ਗਏ।
ਹਾਂ, ਕੰਮ ਉੱਪਰਲਾ। ਵਧੀਆ ਵਧੀਆ ਗੱਲ। ਉਹ ਝੱਲੀਆਂ ਲੱਗਿਆ ਹੋਇਆ ਜਿਹੜਾ, ਉਹ ਤੁਹਾਡਾ ਮੁੰਡਾ ਨਾ?
ਹਾਂਜੀ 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 ਹਾਂਜੀ।
ਵਧੀਆ।
ਮੈਂ ਕਿਹਾ ਨਸ਼ਾ ਤੇ ਤਾਂ ਬਚੂੰਗਾ ਵੀਰੇ।
ਨਾ ਨਾ, ਨਾਲੇ ਆਪਣਾ ਕੰਮ ਸਿੱਖੂਗਾ, ਕਦੇ ਮਾਰ ਨਹੀਂ ਖਾਊਂਗਾ।
ਨਾਲੇ ਵੀਰੇ ਜਿਹੜੀ ਹੁਣ ਦੀ ਔਲਾਦ ਆ, ਇਹਨਾਂ ਦਾ ਦਿਹਾੜੀਆਂ ਨਹੀਂ ਹੋਣੀਆਂ।
ਦਿਹਾੜੀਆਂ ਨਹੀਂ ਆਉਣੀਆਂ ਬਾਈ, ਸਹੀ ਗੱਲ ਹੈ ਜੀ।
ਅਸੀਂ ਤਾਂ ਕੱਟ ਕੇ ਦਿਹਾੜੀਆਂ ਕਰਕੇ, ਇਹਨਾਂ ਦਾ ਨਹੀਂ ਵੀਰੇ ਦਿਹਾੜੀ ਹੋਣੀ।
ਇਹ ਭੱਜੇ ਕਰਨਾ, ਸਹੀ ਗੱਲ ਆ।
ਅੱਗੇ ਕਰਨਾ ਵੀਰੇ। ਚੱਲ ਹੁਣ ਵਧੀਆ ਬਣਾ, ਉਹਨੂੰ 5000 ਰੁਪਇਆ ਮਿਲਦਾ ਹੁਣ ਮਹੀਨੇ ਦਾ ਜੀ।
ਵਧੀਆ ਵਧੀਆ, ਲਾਲਚ ਪੈ ਜਾਊਗਾ ਹੁਣ, ਨਾਲੇ ਰੁਪਈਏ ਮਿਲਦੇ, ਨਾਲੇ ਕੰਮ ਸਿੱਖਦਾ ਹਨਾ।
ਹਾਂ ਜੀ ਹਾਂ, ਹਾਂ ਜੀ, ਹਾਂਜੀ ਹਾਂ,
ਇੱਕ ਬੰਦਾ ਉਹ ਲੱਗਿਆ ਹੋਇਆ ਭਾਈ ਲੈਂਸਰ, ਲੈਂਸਰ। ਮੈਂ ਥੋੜੀ ਥੋੜੀ ਉਹ ਫੋਲ ਹੋਣੀ ਆ, ਮੈਂ ਇੰਨੇ ਚ ਹਵਾ ਲੱਗ ਜਾਣੀ।
ਹਾਂਜੀ ਹਾਂ। ਬਸ ਉਹ ਨਾਲੇ ਐਂ ਵੀ ਤੁਹਾਡਾ ਕੰਮ ਨਿਬੜਦਾ ਹੋ ਜੂਗਾ।
ਹਾਂ ਬਾਈ, ਕੰਮ ਨਿਬੜਦਾ ਆਊਂਗਾ, ਨਹੀਂ ਕੰਮ ਰਹਿ ਜਾਣਾ ਤਾਂ ਆਪਣਾ ਵਿੱਚੇ, ਜੇ ਨਾ ਫੋਲਦੇ ਮਾੜੀ ਮਾੜੀ।
ਹਾਂ ਜੀ।
ਤੇ ਬਾਕੀ ਫਿਰ ਕੰਮ ਲੰਬਾ ਪੈ ਜਾਂਦਾ ਬਾਈ। ਹੁਣ ਬੈਠ ਗਿਆ, ਦੇਖ ਲਾ, ਬੈਠ ਗਿਆ ਉਹ ਬੰਦਾ। ਚੱਲ ਪਈ ਬਾਈ ਮਸ਼ੀਨ ਉੱਧਰ। ਬਾਕੀ 10:30 ਹੋ ਗਏ, ਨਹੀਂ ਤਾਂ 8, 8:30, 8:30, 9 ਵਜੇ ਮਸ਼ੀਨ ਚੱਲ ਜਾਂਦੀ ਆ। ਤੇ ਚਲਾਤੀ ਮੁੰਡੇ ਨੇ, ਕਾਲੂ ਨੇ। 23 ਮਾਡਲ ਟਰੈਕਟਰ ਆ ਬਾਈ ਇਹਨਾਂ ਦਾ। ਇੱਕ ਆਹ ਖੱਤੀ ਆਪਣਾ, ਬਾਕੀ ਆਹ ਖੇਤ ਆ ਬਾਈ। ਇਹ ਚ ਪਟਾਏ ਤੇ ਆਪਾਂ ਨੇ ਪਪੂਲਰ, ਫੇਰ ਕਣਕ ਬੀਜੀ ਤੀ, ਕਣਕ ਸੋਹਣੀ ਨਿਕਲੀ ਆਈ ਇਹ ਖੇਤਾਂ ਚੋਂ। ਬਾਕੀ ਬਾਈ ਬੂਟੇ ਪਟਾਏ ਤੇ ਬਾਅਦ ਆਪਾਂ ਕੋਈ ਵੀ ਫਸਲ ਬੀਜਦੇ ਆ, ਚਾਹੇ ਗੰਨਾ ਪੱਟ ਕੇ ਵੀ ਬੀਜਦੇ ਆ, ਖੇਤ ਬਦਲਮਾ ਹੋ ਜਾਂਦਾ ਏ, ਫਸਲ ਪੂਰੀ ਨਿਕਲਦੀ ਆ ਉਹ ਚੋਂ। ਤੇ ਬਾਕੀ ਆਪਾਂ ਨੇ ਉੱਧਰ ਵੀ ਪਟਾਏ ਪਪੂਲਰ, ਤੇ ਉਹਦੀ ਵੀ ਕਣਕ ਲੈਦੀ ਤੀ, ਇਹਦੀ ਵੀ ਕਣਕ ਲੈਦੀ ਤੀ, ਦੇਖਦੀ ਤੀ। 4-5 ਸਾਲ ਬਾਅਦ ਬਾਈ ਖੇਤ ਬਦਲਵਾਂ ਹੋ ਜਾਂਦਾ ਹੈ। 4-5 ਸਾਲ ਤੱਕ ਖੜੇ ਰਹਿੰਦੇ ਬਬੂਲਰ। ਆ ਦੇਖ ਲਓ, 4 ਸਾਲ ਦਾ ਹੈ। ਆ ਕਾਲੂ ਦਾ ਡੈਡੀ ਖੜਾ। ਉੜਦਾ ਕਰਦਾ ਹੁਣ ਤਾਂ ਸੁੱਕਾ ਪੂਰਾ ਪੈ ਗਿਆ, ਫਰਕ ਬਹੁਤ ਹੀ। ਕਿ ਮਾ ਟਰੈਕਟਰ ਕਿੰਨਾ ਮਾਡਲ ਆਪਣਾ?
ਬਾਈ।
22 ਆ ਕਿ 23?
ਤਈਓ ਮੰਨ ਹੈ।
23 ਹੋ ਆ।
ਤੇਈ, ਹਾਂ।
ਟਾਇਰ ਥੱਲੇ ਗੰਜੇ ਕਰ ਵੀ ਦਿੱਤੇ ਮੈਨੂੰ ਲੱਗਦਾ।
ਹੋਰ ਘੰਟੇ ਹੋ ਗਏ ਹੋਰ।
ਟਰਾਲੀ ਪਰ ਚੱਲਦਾ, ਇਹਦੇ ਕਰਕੇ ਫਰਕ ਪੈਂਦਾ ਨਾ।
ਫਰਕ ਪੈ ਗਿਆ, ਹਾਂ।
ਰੋਜ਼ ਇਹ ਟਰਾਲੀ 'ਤੇ ਚੱਲਣਾ ਟਰੈਕਟਰ ਨੇ।
ਰੋਜ਼ ਲੁਧਿਆਣੇ।
ਰੋਡ ਤੇ।
ਲੁਧਿਆਣੇ, ਹਾਂ।
ਲੁਧਿਆਣੇ ਜਾਂਦਾ ਰੋਜ਼। ਇੱਕ ਦਿਨ ਦੂਆ ਜਾਂਦਾ ਹੋਣਾ, ਇੱਕ ਦਿਨ ਇਹ।
ਲੁਧਿਆਣੇ ਇਹ
ਹਾਂ, ਠੀਕ ਆ, ਟਰੈਕਟਰ ਸੈੱਟ ਆ, ਜ਼ਿਆਦਾ ਲੋਡ ਤਾਂ ਨਹੀਂ ਮੰਨਦਾ।
ਨਾ ਨਾ, ਲੋੜ ਨਹੀਂ।
ਇੰਨੇ 'ਚ ਫਰਕ ਪੈ ਗਿਆ ਹੁਣ।
ਫਰਕ ਪੈ ਗਿਆ।
ਹਾਂ, ਹਵਾ ਲੱਗ ਗਈ। ਚਲ ਔਖੀ ਸੌਖੀ ਬਣ ਜੂ ਹੌਲੀ ਹੌਲੀ। ਨਵੇੜਿਆ ਕੰਮ, ਇੰਨਾ ਕੰਮ ਦਾ, ਇੰਨਾ ਕੰਮ ਦਾ। ਆ ਗਿਆ ਘਾਟੀ ਐ, ਅੱਜ ਤਾਂ ਪਛਾਣੇ ਨਹੀਂ ਹੁੰਦਾ, ਪਰਨਾ ਬੰਨ ਲਿਆ ਮੁੰਡੇ ਨੇ।
ਬੰਨ ਲਿਆ ਅੱਜ।
ਨਾ ਵਧੀਆ ਲੱਗਦਾ। ਹਾਂ, ਉਹ ਲੈਂਸਰਾ
ਵਧੀਆ ਵਧੀਆ।
ਹੈ, ਛੋਟਾ ਡਰਾਈਵਰ
ਡਰਾਈਵਰ ਵੀ ਤਿਆਰ ਹੋ ਗਿਆ।
ਇਹ ਤਿੰਦੇ ਕੋਲ ਵੀ ਆ ਕੇ
ਇਹਦੇ ਵਿੱਚ ਉਹ ਦੇ ਹੈ।
ਲੈਂਸਰ ਤਿੰਦੇ ਕੋਲ ਵੀ ਤਾਂ।
ਤਿੰਦੇ ਕੋਲ।
ਹਾਂ
ਹਾਂ, ਤਿੰਦੇ ਕੋਲ ਦੋ ਸੀਜ਼ਨ ਲਾਏ ਮੈਨੂੰ ਲੱਗਦਾ।
ਹਾਂ ਹਾਂ ਹਾਂ।
ਇੱਕ ਹਾਂ, ਦੂਈ ਵਾਰ ਪਤਾ ਵੀ ਭਈਏ ਭੂਈਏ ਕਰ ਲਏ ਤੇ ਹਨਾ। ਇੱਕ ਸੀਜ਼ਨ ਲਾਇਆ। ਪਰਨਾ ਬੰਨਦਾ ਵੇ ਦੇਖੋ ਬਈ, ਜਿਹਦੇ ਵਿੱਚ ਜੁੱਤੀ ਫਰੀ ਤੀ ਉਹ ਦੇਖੋ, ਐ ਉੱਪਰ ਸੀਸਾ ਲੱਗਿਆ ਹੋਇਆ, ਸੀਟ 'ਤੇ ਬੈਠ ਕੇ ਖੜਾ ਹੋ ਕੇ ਪਰਨਾ ਬੰਨਣ ਲੱਗਿਆ ਹੋਇਆ।
ਅੱਛਾ, ਕਿਹਾ ਭਾਈ ਅਸੀਂ ਜਾਈਏ ਹੈ।
ਹਾਂ ਚਲੋ, ਹਾਂ ਮੈਂ ਟਰਾਲੀ ਲੈ ਕੇ ਆ ਗਿਆ।
ਫੜ ਰਾਣੀ। ਚਲੇ ਚਲੇ ਜਾਓ ਬਾਈ ਇਹ ਟਰੈਕਟਰ।
ਨਹੀਂ ਨਹੀਂ, ਨਾਲੇ ਚੱਲਿਓ।
ਆਪੇ ਦੋ ਬੰਦਿਆਂ ਨੇ ਤਾਂ ਤੇਰੇ ਨਾਲੇ ਆਉਣਾ, ਅਸੀਂ ਜਾਨੂੰ ਚੱਲਦੇ।
ਹਾਂ, ਦੋ ਬੰਦਿਆਂ ਨੇ ਆਉਣਾ ਆ। ਸਾਰੇ ਹਥਿਆਰ ਲੈ ਜਾਓ, ਆ ਵੀ ਲੈ ਜਾ, ਹਥਿਆਰ ਲੈ ਜਾਓ ਸਾਰੇ।
ਪੂਰੀ ਬਣਾਉਂਦੇ ਆ।
ਹਾਂ, ਚਾਚੇ ਨੂੰ ਵੀ ਲੈ ਲਾ ਤੇ ਜੱਗੇ ਵਾਲੀ ਵੀਡੀਓ ਚ ਵੀ ਤਾਂ ਚਾਚਾ
ਚਾਚੇ ਨੂੰ ਵੀ ਲੈ ਲਿਆ।
ਹਾਂ, ਤੂੜੀ ਫੋਲ ਫੋਲ ਕੇ ਬਣਾਉਂਦੇ ਆ ਜੀ ਅਸੀਂ।
ਹਾਂ, ਇੰਨੀ ਲੇਬਰ ਤੇਜ਼ ਆ।
ਹਾਂ, ਇੰਨੀ ਲੇਬਰ ਤੇਜ਼ ਆ ਜੀ।
ਹਾਂ ਲੋ ਜੀ ਬਾਈ, ਆ ਗਏ ਬੰਦੇ, ਫਾਈਨਲ ਹੋ ਗਿਆ ਕੰਮ ਆਪਣਾ। ਅੱਜ ਬਣੀਆਂ ਢਾਈ ਟਰਾਲੀਆਂ ਬਣ ਗਈ ਅੱਜ, ਢਾਈ ਬਣ ਗਈ ਅੱਜ।
ਇੱਕੇ ਬਣੀ ਆ।
ਹੈਂ?
ਇੱਕ ਨਹੀਂ ਹੋਣਾ।
ਦਾਣੇ ਕੱਢ ਦੋ ਬਾਈ ਮੇਰੇ।
ਚੱਕ ਓਏ, ਆ ਜਾ।
ਉਹ ਆ ਜਾ ਬਾਈ ਫੋਰਮੈਨ। ਟਰੇ ਭਰੀ ਹੋਈ ਪੂਰੀ ਬਾਈ, ਮੈਨੂੰ ਲੱਗਦਾ ਪਹਿਲਾਂ ਖਾਲੀ ਹੋਣੀ ਚਾਹੀਦੀ ਸੀ ਇਹ ਤੁਹਾਡੀ।
ਨਹੀਂ, ਉਹ ਉਹਦੇ ਕਰਕੇ ਹੋ ਗਈ, ਉਛਲ ਗਈ ਥੋੜੀ ਜਿਹੀ ਉਧਰ ਬੱਟਾ ਮੁੰਡਾ ਆਪਣੇ ਕਰਕੇ।
ਦਾਣੇ ਸਾਫ ਆ।
4 ਕਿੱਲਿਆਂ ਚ ਤਾਂ ਮਸ਼ੀਨ ਘੁਮਾਦੀ।
ਕਹਿੰਦੇ ਟਰਾਲੀ ਪੂਰੀ ਕਰਦੀ ਹੈ ਪੂਰੀ, ਤਾਂ ਵੀ ਅੱਧੀ ਹੋ ਰਹੇਗੀ। ਚੱਲ ਧੰਨਵਾਦ ਤੁਹਾਡਾ, ਧੰਨਵਾਦ। ਹੁਣ ਅਗਲੇ ਸਾਲ ਮਿਲਾਂਗੇ।
ਆ ਜਾ ਓਏ।
ਹੈਂ ਹੈਂ
ਮਿਲਦੇ ਤਾਂ ਰਹਿਣੇ ਹੀ ਆ ਅਗਲੇ ਨੂੰ। ਆਪਾਂ ਕਿਹੜਾ ਬਾਹਰ ਨੂੰ ਚੱਲੇ ਆ।
ਆਹੋ ਹੈ ਤਾਂ ਉਰੀ ਆ।
ਸਾਈਡ ਤੇ ਨੂੰ ਕਰਾ ਦੇਗਾ।
ਹੁਣ ਤਾਂ ਸੀਜ਼ਨ ਗਾਹਾਂ ਪਰ ਹੋ ਗਿਆ, ਕੰਮ ਮੇਰਾ ਫਾਈਨਲ ਕਰਤਾ ਤੁਸੀਂ, ਪਾਰਟੀ ਕਰਤੀ ਤੁਹਾਨੂੰ ਬੰਦੇ ਤੂੜੀ ਵਾਲਿਆਂ ਨੂੰ ਵੀ ਕਰਤੀ, ਖੁਸ਼ ਆ। ਮਾੜੇ ਹੀ ਪੰਡ ਚਕਾ ਕੇ ਇੱਧਰ ਨੂੰ ਕਰਾ ਦੇ ਮੋਟਰ ਕੋਲ।
ਛੱਡੇ ਟਰਾਲੀ ਹੁਣ ਆ ਕੇ ਤੂੰ।
ਬਾਈ ਟਰਾਲੀ ਮੈਂ ਨਹੀਂ ਛੱਡ ਕੇ ਆਉਣੀ, ਜਵਾਬ ਆਪਣਾ ਸਿੱਧਾ।
ਉਹਨਾਂ ਟਰੈਕਟਰ ਨਹੀਂ ਹੈਗਾ ਘਰੋਂ, ਨਹੀਂ ਤਾਂ ਕੋਈ ਚੱਕਰ ਨਹੀਂ।
ਉਧਰ ਘਰ ਤੇ ਲੈ ਕੇ ਆਇਆ ਮੈਂ ਤੁਹਾਡੇ ਤੇ, ਮੇਰੇ ਘਰ ਤੇ ਟਰਾਲੀ ਲੈ ਕੇ ਜਾਇਓ ਹੁਣ।
ਫਿਰ ਆਹੀ ਆੜੀ ਆਹੀ ਯਾਰ ਆ ਕਦੀ ਆੜੀ ਕਾਦੀ
ਹਾਂ ਇਹੀ ਆ ਬਾਈ, ਹੁੰਦੀ ਆ ਮੈਂ, ਹੋਰ ਕਿਆ ਹੁੰਦਾ ਏ।
ਤੇ ਚੈਲੰਜ ਤੈਨੂੰ ਪਹਿਲਾਂ ਕਰਨਾ ਤਾਂ ਉਦਣ, ਜੇ ਨਾ ਕਿਤੇ ਥੋੜਾ ਜਿਹਾ ਕੰਮ ਨਹੀਂ ਖਰਾਬ ਹੁੰਦਾ ਹੁਣ।
ਹਾਂ ਹਜੇ ਵੀ ਕਹਿੰਦੇ ਨੇ ਰੁਕ ਜਾ, ਇੱਕ ਦੋ ਦਿਨ ਰੁਕ ਜਾ, ਫਿਰ ਬਣਾ ਦੂੰਗੇ ਤੇਰੀ।
ਰੁਕ ਜੇ ਦੀ ਗੱਲ ਨਹੀਂ,
ਫਿਰ ਮਗਰ ਮੈਨੂੰ ਮਗਰੇ ਰੱਖਣਾ ਤੁਸੀਂ ਆਪਣਾ।
ਆਪਾਂ ਨੂੰ ਤਾਂ ਮਸ਼ੀਨ ਚੱਲਦੀ ਚਾਹੀਦੀ ਯਾਰ, ਜਿੱਥੇ ਚੱਲ ਗਈ ਹੁਣ ਤੇਰੇ ਚੱਲ ਗਈ ਤੇ ਆਪਾਂ ਨੇ ਬਣਾਤੀ। ਚੱਕਰ ਤਾਂ ਐ ਮੇਨ, ਮੈਂ ਕਿਹੜਾ ਘਰਾਂ ਖੜਨਾ ਪਹਿਲਾਂ।
ਬਾਕੀ ਟਾਇਰ ਹੇਠਾਂ ਲਾਤੇ ਜਮਾਂ ਹੀ ਗੰਜੇ ਕਰਤੇ ਤੁਸੀਂ। ਹੈਂ
ਟਾਇਰ ਦੇਖ ਲਓ, ਸਾਲ ਹੋਇਆ ਟਰੈਕਟਰ ਨੂੰ ਲਿੱਤੇ ਨੂੰ, ਇਹ ਇੱਕ ਸਾਲ ਇੱਕ ਮਹੀਨਾ ਕੇ ਮਹੀਨਾ ਹੋਇਆ ਹੋਣਾ ਬਸ।
ਸਾਲੇ ਹੋਇਆ ਤੇ ਹਾਂ ਮਾਰਚ ਜੇ ਚ ਲੈ ਲਿਆ ਤਾਂ ਪਰਲਾ ਪਰਲੇ ਦਾ ਕਿਆ ਉਹ ਅੰਦਰਲੇ
ਇਹ ਨਹੀਂ ਟਾਇਰ ਪਰਲਾ ਦਿਖਾ ਜਾ ਕੇ,
ਉਹਦਾ ਤਾਂ ਜਮਾ ਹੀ ਇਹਦਾ ਬਦਲਵਾਤਾ ਟਾਇਰ।
ਦੀ ਘਸਾਈ ਜ਼ਿਆਦਾ ਹਨਾ ਇਹਦੀ ਬਾਈ। ਇਹ ਬਦਲਦਾ।
ਉਹ ਪਰਲਾ ਬਦਲਿਆ ਵਾ, ਆ ਨਹੀਂ ਬਦਲਿਆ।
ਇਹਦਾ ਜਮੀ ਥੱਲੇ ਲੱਗਿਆ ਵਾ ਕਿਤੇ ਕਿਤੇ ਤੇ।
ਹਾਂ ਇਹ ਤਾਂ ਜਮਾ ਹੀ ਹੇਠਾਂ ਲਾਤਾ। ਸਾਲ ਚ ਹੈ
ਕੰਪਨੀ ਗਾਰੰਟੀ ਦਿੰਦੀ ਆ 2.5 ਸਾਲ ਦੇ ਟਾਇਰਾਂ ਦੀ।
ਇੱਕ ਸਾਲ ਇੱਕ ਮਹੀਨਾ ਹੋਇਆ ਜੇ ਟਾਇਰ ਪਾਏ ਨੂੰ।
2.5 ਸਾਲ ਦੀ ਗਾਰੰਟੀ ਹੈ।
ਕੰਪਨੀ ਨੂੰ ਕਹੋ ਹੁਣ ਦੁਬਾਰਾ।
ਕਿੰਨੇ ਘੰਟੇ ਚ ਲਾਤਾ?
ਇਹ ਚੱਲ ਗਿਆ 999, ਹਜ਼ਾਰ ਹੀ ਚੱਲ ਗਿਆ।
1000 ਚੱਲ ਗਿਆ ਸਾਲ ਦਾ ਚ 1000 ਚੱਲ ਗਿਆ ਤਾਂ ਵਧੀਆ।
ਚੱਲ ਠੀਕ ਹੈ ਫਿਰ, ਕਰ ਮੌਜ।
ਹਾਂ
ਨਹੀਂ ਯਾਰ, ਛੱਡਿਆ ਟਰਾਲੀ ਹੁਣ।
ਟਰਾਲੀ ਛੱਡ ਆਉਂਗਾ। ਇਹ ਤਾਰਨ ਲੱਗੇ ਅੱਧੀ ਕੁ ਟਰਾਲੀ ਆ ਪੌਣੀ ਕੁ ਬਾਈ। ਉਹ ਕਹਿੰਦੇ ਖਾਲੀ ਪਿੰਡ ਛੱਡ ਆਈ ਸਾਡੇ ਜਿੱਥੇ ਤੂੜੀ ਬਣਾਉਣੀ ਤੇ ਉੱਥੇ ਛੱਡ ਕੇ ਆਵਾਂਗੇ। ਹੋ ਗਿਆ ਜੀ ਫਾਈਨਲ ਕੰਮ ਆਪਣਾ ਨੇ ਪੰਡ ਲਾ ਲਈ ਉਰੇ, ਦਾਣੇ ਤਾਰ ਲਏ, ਚੱਕ ਲੈ ਜਾਂਗੇ ਸ਼ਾਮ ਨੂੰ। ਤੇ ਲੰਘ ਗਏ ਬੰਦੇ ਜੀ। ਲੋ ਜੀ ਬਾਈ, ਤੇ ਤੂੜੀ ਦਾ ਆਪਣਾ ਨਿਬੜ ਗਿਆ ਕੰਮ, ਇੱਥੇ ਹੀ ਬਣ ਗਈ। ਇੱਥੇ ਰਹਿੰਦਾ ਤਾਂ ਵਿੱਘਾ ਕਾ ਆ ਤੇ ਬਾਅਦ ਚ ਵੱਢਿਆ ਤਾਂ ਇਹ ਜਿਹੜਾ ਰਾਤ ਨੂੰ ਆਪਾਂ ਨੇ ਇਹਦੀ ਬਣ ਗਈ, ਸਾਰਾ ਨਿਬੜ ਗਿਆ ਆਪਣਾ। ਤੂੜੀ ਦਾ ਅੰਦਰ ਪੈ ਗਈ, ਸਾਰਾ ਕੁਛ ਓਕੇ ਆ। ਤੇ ਆਪਣਾ ਬਰਸੀਨ ਵੀ ਗਿਆ ਮੁੱਕ। ਤੇ ਆਪਾਂ ਨੇ ਮੱਕੀ ਬੀਜੀ, ਸੋਹਣੀ ਜੰਮੀ ਆ, ਚਲੋ ਜਾਨੂੰ ਹੋ ਜੂਗੀ। ਤੇ ਉੱਧਰ ਆਪਾਂ ਨੇ ਬਾਜਰੇ ਨੂੰ ਵਾਢਾ ਲਾਤਾ, ਬਾਜਰਾ ਲੱਗ ਕੇ ਆਪਾਂ ਵੱਢਣ, ਮੱਕੀ ਹੋ ਜੂ ਜਾਨੂੰ ਤਿਆਰ। ਫੇਰ ਕੱਲ੍ਹ ਨੂੰ ਆਪਾਂ ਨੇ ਉਹ ਪਰਲੇ ਚ ਰੌਣੀ ਕਰਤਾ ਤਾ ਖੇਤ ਬਾਈ ਆ ਬਰਸੀਨ ਦੇ ਲਾਗ ਵਾਲਾ, ਤੇ ਇਹ ਚ ਕੱਲ੍ਹ ਨੂੰ ਚਰੀ ਬੀਜਾਂਗੇ।
ਚਰੀ ਬੀਜੂਗੇ ਥੋੜ੍ਹਾ ਜਿਹਾ ਬਾਜਰਾ ਬੀਜੂਗੇ ਤੇ ਬੀਜ ਲਿਆਂਦਾ ਆਪਾਂ ਨੇ ਅੱਜ, ਤੇ ਸਵੇਰੇ ਦੇਖਾਂਗੇ, ਸਵੇਰੇ ਸਵੇਰੇ ਬੀਜ ਦਊਂਗੇ। ਆ ਬੀਜਣਾ ਬਾਈ ਡੰਗਰਾਂ ਖਾਤਰ ਚਾਰਾ ਇਹ 'ਚ ਬੀਜ ਦੇਣਾ। ਤੇ ਇੱਥੇ ਲਸਣ ਲਾਇਆ ਹੋਇਆ ਤਾਂ ਲਸਣ ਪੱਟ ਲਿਆ ਆਪਾਂ ਨੇ, ਹੋ ਗਈ ਇੱਕ ਪੰਡ। ਲਸਣ ਥੋੜਾ ਜਿਹਾ ਐਤਕੀ ਬਰੀਕ ਰਹਿ ਗਿਆ ਬਾਈ। ਆਹ ਵਾਲਾ ਤੇਰੇ ਬੰਦੇ ਨੇ ਲਾਇਆ, ਕਿਆ ਕਹਿਣਾ, ਡੂੰਘਾ ਲਾਤਾ
और डूंगा लाता था ही छोटा छोटा हो गया।
ਤੇਰੇ ਬੰਦੇ ਨੇ ਉਹ ਲਾਇਆ ਹੋਇਆ, ਬਰੀਕ ਰਹਿ ਗਿਆ। ਚਲੋ ਬਾਕੀ ਆਹ ਬਾਈ ਬੂਟੇ ਤੇ ਮਿਰਚਾਂ ਦੇ ਤੇ ਟਮਾਟਰਾਂ ਦੇ ਇੱਥੇ ਲਾਏ ਹੋਏ ਤੇ ਉਹ ਕੈਰੀ 'ਚ ਆਪਾਂ ਨੇ ਕੱਲ੍ਹ ਨੂੰ ਵਾਹ ਦੇਣਾ ਤੇ ਆਪਾਂ ਨੇ ਬੂਟੇ ਪੱਟ ਲਏ, ਘਰਾਂ ਲਾ ਦੇਣੇ, ਹੋ ਜਾਣਾ ਇਹ, ਪਾਣੀ ਪਾ ਦੇਣਾ ਆਪਾਂ ਨੇ, ਹੋ ਜਾਣਾ।
हाँ जी, हाँ जी, हो जाना।
ਤੇ ਆਹ ਲਸਣ ਰਹਿ ਗਿਆ ਬਾਈ, ਆਹ ਕਿਆਰੀ ਪੱਟ ਹੋ ਗਈ ਲਸਣ ਦੀ। ਤੇ ਆਹ ਜਿਹੜਾ ਪਹਾੜੀ ਜਿਹਾ ਲਸਣ ਹੁੰਦਾ ਏ, ਤੇ ਇਹ ਰਹਿ ਗਿਆ ਆਪਣਾ, ਇਹ ਥੋੜਾ ਜਿਹਾ ਹਰਾ ਹਲੇ। ਤੇ ਬਾਕੀ ਇਹ ਬਾਈ ਉਹ ਬਹੁਤ ਆ ਜੜ, ਜਿੱਕਣਾ ਕਹਿੰਦੇ ਨੇ ਡੂੰਗੀ ਜੜਾਂ ਬਹੁਤ ਆ ਇਹਦੀਆਂ। ਦਿਖਾਈ ਉਹ ਬੂਟਾ ਜਿਹੜਾ ਪੱਟਿਆ ਦਾ ਆਪਾਂ ਨੇ ਲਸਣ ਦਾ, ਆ ਤਾਂ ਦੂਆ ਹੀ ਆ, ਆ ਤਾਂ ਦੂਆ ਏ, ਇਹ ਵੀ ਜੜ ਬਹੁਤ ਆ।
हाँ जी,
ਹੈ ਡੂੰਗਾ ਲਾਇਆ ਥੋੜਾ ਜਿਹਾ।
ये जोर बहुत है।
ਆਹ ਦੂਆ ਦਿਖਾ, ਆਹ ਦੇਖੋ ਬਾਈ ਜੜੀ ਗਏ ਜੀ ਲਸਣ ਦੀ।
हाँ
ਲਸਣ ਆ ਇਹ ਪਹਾੜੀ ਜਿਹੜਾ ਉਹ ਖੜਾ ਉੱਧਰ, ਜੜ ਦੇਖੋ ਮਸੀ ਪੱਟ ਹੋਇਆ ਹੈ, ਟੋਆ ਮਾਰ ਕੇ ਜਿਕੜਾ ਬੂਟਾ ਪੱਟਦੇ ਹੁੰਦੇ ਆ।
और मुसीबत होया। 4 ਇੰਚੀ ਥੱਲੇ ਆ।
ਚਲੋ ਚੱਲਦੇ ਆ ਜੀ ਲੈ ਕੇ ਹੁਣ ਬੰਦੇ ਪੰਡ। ਉਹ ਖੜਾ ਏ, ਉਹ ਨਰਮ ਆ ਹਲੇ, ਉਹ ਤਾਂ ਲੇਟ ਪੱਟ ਲੂੰਗੇ, ਕੋਈ ਗੱਲ ਨੀ।
लेट होगा, 10 दिन लेट होगा।
ਠੀਕ ਆ ਚੱਲ। ਹਾਂ ਬਾਕੀ ਸਮਾਨ ਕਰ ਲਾ ਇਕੱਠਾ, ਖੁਰਪਾ ਪਾ ਲਾ ਵਿੱਚੇ,
पता नहीं।
ਪਾ ਲਿਆ, ਬੰਦੀ ਆ ਪੰਡ ਬਾਈ।
हाँ।
ਲੋ ਜੀ ਬਾਈ ਹੁਣ ਪਹੁੰਚ ਗਏ ਖੂਬਰ ਵਾਲੇ ਖੇਤਾਂ 'ਚ। ਆ ਗੰਨਾ ਆਪਣਾ ਮੂਟਾ, ਡੈਡੀ ਲੱਗਿਆ ਹੋਇਆ ਇੱਧਰ ਕੰਮ ਕਾਰ।
ਆਈ ਹਾਂ, ਉਹ ਦੋ ਕੁ ਲਾਈਨਾਂ ਜੱਗੇ ਰਹਿ ਗਈਆਂ ਦੀਆਂ। ਸਤਿ ਸ੍ਰੀ ਅਕਾਲ ਜੀ। ਵੀ ਫਿਰ ਉਧਰ ਦਾ ਗਿੱਲਾ, ਮੈਂ ਚੱਲ ਅੱਜ ਛਾਂਗਦਾ ਫਿਰ।
ਅੱਛਾ ਜੀ, ਆ ਦੇਖੋ ਆ ਵੀ ਇੱਥੇ ਹੋਰ ਫੁੱਟਿਆ ਏ ਤੀ ਟਾਹਣੀਆਂ।
ਹਾਂ, ਦੁਬਾਰਾ ਫੁੱਟੇ ਤੇ ਪਹਿਲਾਂ ਛਾਂਗ ਤੇ ਨਾ, ਫੇਰ ਥੋੜੇ ਚੰਗੇ ਜਿਹੇ ਲੱਗਦੇ। ਤੇ ਹੁਣ ਚੱਲ ਹੁਣ ਨਹੀਂ ਫੁੱਟਣੇ ਹੈਗੇ, ਹੁਣ ਔਰਤ ਲੱਗ ਗਈ।
ਹੁਣ ਹੋ ਗਏ ਸਾਫ ਮੈਨੂੰ ਲੱਗਦਾ।
ਹਾਂ, ਬਾਕੀ ਆਹੀ ਦੋ ਕੁ ਲਾਈਨਾਂ ਦੀ ਹੈ, ਉਧਰ ਪਾਣੀ ਲੱਗਿਆ ਪਤਾ ਇਹਨੂੰ, ਇਹ ਗਿੱਲਾ ਦਾ ਫਿਰ ਉਹ ਜਿੱਦਾਂ ਸਾਹਿਬ ਜੀ ਤਾਂ ਲਾਇਆ ਕਰਨਾ ਇਹਨੂੰ, ਆਪਣੇ ਚ ਛੱਡਿਆ ਵਾ ਥੋੜਾ ਜਿਹਾ ਪਾਣੀ
ਅੱਛਾ ਜੀ। ਬਾ ਕੱਲ੍ਹ ਹੀ ਚ ਡਾਇਆ ਡੋਇਆ ਪਾਈਏ, ਨਾਲੇ ਡਾਇਆ ਚੱਕ ਲਿਆਂਦਾ, ਡਾਇਆ ਪਾਇਆ ਇਹ
ਹੈਂ। ਬਾਕੀ ਗੜਾਈ ਦੀ ਕਰਾ ਇੱਕ ਹੋਰ ਹੈਂ।
ਹੁਣੀ ਹੁਣੀ ਕਰਾ ਦੀ।
ਹਾਂ, ਗੜਾਈ ਹੋਈ ਵੀ ਸੁਸਰਾ ਹੋ ਜੂ ਹੈਂ।
ਰੁਕ ਜਾ ਹਲੇ, ਰੁਕ ਜਾ ਹਲੇ,
ਰੋਕਣਾ ਕਿ ਫੇਰ ਇੱਕ ਪਾਣੀ ਲਾ ਕੇ ਕਰ ਦੇ,
ਪਾਣੀ ਲਾ ਕੇ ਕਰ ਦੂੰ।
ਕਿਆ ਕਹਿਣਾ, ਇੱਕ ਪਾਣੀ ਲਾ ਦੀ ਫਿਰ ਕਰ ਦੀ
ਤੇ ਪਾਰ।
ਆ ਫੇਰ ਪਾਰ ਹੈ ਨਾ, ਜਿਹੜਾ ਕੱਖ ਕੰਡਾ ਬੜਾ ਮੋਟਾ ਹੋਇਆ ਇਹ ਸੁੱਕ ਜੂਗਾ, ਫਿਰ ਬੜਾ ਹੋ ਜਾਣਾ, ਫਿਰ ਗੜਾਈ ਵੀ ਨਹੀਂ ਹੋਣੀ।
ਹਾਂਜੀ,
ਬਾਕੀ ਇਹਦੇ ਵਿੱਚ ਫਿਰ ਹੁਣ ਖੜਾਊਂਗਾ।
ਇਹ ਚ ਨਹੀਂ ਖੜਾਉਣਾ, ਉਹ ਪਰਲੇ ਚ ਖੜਾਉਣਾ।
ਹਾਂ, ਪਰਲੇ 'ਚ ਖੜਾਈ, ਇਹਦਾ ਹੁਣ ਨਿਕਲਣ ਲੱਗਿਆ ਇਹ।
ਇਹਦਾ ਨਿਕਲਣ ਲੱਗਿਆ, ਇਹ ਚ ਕਿਆ ਫਾਇਦਾ ਲਿਖਣਾ ਇਹਦਾ, ਇਹ ਚ ਨਹੀਂ ਖੜਾਈ ਦਾ ਫਾਇਦਾ, ਉਹ ਪਰਲੇ ਚ ਖੜਾਉਂਗੇ।
ਹਾਂ ਹਾਂ ਹਾਂ, ਜੇ ਖੜਾਉਣਾ ਯੂਰੀਆ ਖੜਾ ਲਈ।
ਨਹੀਂ ਨਹੀਂ, ਯੂਰੀਆ ਵੀ ਨਹੀਂ, ਕੋਈ ਫਾਇਦਾ ਨਹੀਂ ਇਹ ਚ, ਕੋਈ ਫਾਇਦਾ ਨਹੀਂ ਇਹ ਚ ਖੜਾਈ ਦਾ।
ਹਾਂ,
ਬਾਕੀ ਤੂੜੀ ਤਾੜੀ ਦਾ ਨਿਬੜ ਗਿਆ ਭਾਈ ਆਪਣਾ।
ਹਾਂ, ਤੂੜੀ ਦਾ ਕਣਕ ਦਾ ਕਣਕ ਉਹ ਫਿਰ ਹੁਣ ਮੈਂ ਕਿਹਾ ਚੱਲ।
ਡੈਡੀ ਗਿਆ ਤਾਂ ਘੁੰਮਣ ਰਿਸ਼ਤੇਦਾਰੀਆਂ 'ਚ। 2 ਦਿਨ ਆਪ ਤਾਂ ਰਿਹਾ, ਘੁੰਮ ਫਿਰਿਆ ਆ।
ਹਾਂ, ਹੋਰ ਕੀ ਆ।
ਦੀਪੀ ਨਾਲ ਗਿਆ ਹੋਇਆ ਤਾਂ।
ਉਹ ਵੀ ਆ, ਉਦਣ ਭਾਣਜਾ ਆਇਆ ਵਾ ਤਾਂ ਮੈਂ ਕਿਹਾ ਚੱਲ ਮੰਨੇ ਯਾਰ। ਆ ਮੇਰੇ ਨਾਨਕੇ ਘੁਮਾ ਲਈਗਾ, ਤੂੰ ਆਪਣੇ ਨਾਨਕੇ। ਹੂੰ।
ਘੁਮਾ ਲਿਆ ਆ।
ਹੋਰ ਕੀ ਆ।
2-4 ਦਿਨ ਲਾਇਆ ਆ।
ਹੋਰ ਕੀ ਆ।
ਬਾਕੀ ਉੱਧਰ ਬਾਈ ਪਾਈਪਲਾਈਨ ਦੱਬ ਹੋ ਰਹੀ ਆ। ਆਪਣੀ ਪਾਈਪਲਾਈਨ ਵੀ ਲਾ ਗਏ ਤੀ ਉਹਦੇ ਤੇ ਥੋੜੀ ਜਿਹੀ ਫੁੱਟ ਗਈ ਪਾਈਪਲਾਈਨ।
ਅੱਛਾ।
ਇੱਕ ਜਗ੍ਹਾ ਤੇ ਕਹਿੰਦੇ ਮੋਟਰ ਨਾ ਚਲਾਇਓ ਵੀ ਕੱਲ੍ਹ ਨੂੰ ਜੋੜ ਲਵਾ ਦੂੰਗੇ।
ਠੀਕ ਹੈ, ਠੀਕ ਹੈ। ਆਹੋ, ਮਾੜੀ ਮੋਟੀ ਉੱਧਰ ਉੱਧਰ ਘੁੰਮ ਗਈ, ਪਤਾ ਲੱਗਦਾ ਨਹੀਂ ਹੈਗਾ ਕਿਹੜੇ ਸਿੱਧੀ ਹੋ ਲਾਈਨ।
ਹਾਂਜੀ ਹਾਂਜੀ। ਉਹ ਜੇਸੀਬੀ ਆ ਨਾਲੇ।
ਭਰਦੇ ਕਾਹਦੇ ਨਾਲ?
ਭਰਦੇ ਜੇਸੀਬੀ, ਪਹਿਲਾਂ ਬੰਦੇ ਪਾਈ ਜਾਂਦੇ ਥੋੜੀ ਥੋੜੀ ਮਿੱਟੀ, ਫਿਰ ਜੇਸੀਬੀ ਪਾਈ ਜਾਂਦੀ ਆ ਨਾਲ ਦੀ ਨਾਲ।
ਅੱਛਾ, ਤਾਂ ਹੀ ਮੈਂ ਵੀ ਕਹਿੰਦਾ ਵੀ ਇੰਨੀ ਕਿੱਥੇ ਭਰਤੀ।
ਨਹੀਂ ਨਹੀਂ, ਇੰਨੀ ਛੇਤੀ ਭਰ ਹੋਣੀ।
ਹੂੰ।
ਥੋੜੀ ਥੋੜੀ ਵਾ ਮਿੱਟੀ ਉਹ ਪਾਈ ਜਾਂਦੇ।
ਠੀਕ ਹੈ।
ਅੱਜ ਪੈਪ ਨਹੀਂ ਤੇ ਆਏ ਕਹਿੰਦੇ, ਨਹੀਂ ਤਾਂ ਹੁਣ ਤੇ ਉਹ ਖਾਸੀ ਸਿਰੇ ਲਾ ਦੇਣੀ ਸੀ, ਨੇੜ ਚ ਲਾ ਦੇਣੀ ਸੀ।
ਅੱਛਾ, ਪੈਪ ਹੁਣ ਆਇਆ ਟਰਾਲਾ ਇੱਧਰ ਨੂੰ ਘੁੰਮ ਕੇ, ਟਰਾਲਾ ਇੱਧਰ ਨੂੰ ਘੁੰਮ ਕੇ ਗਿਆ।
ਪੈਪ ਹੁਣ ਆਇਆ। ਹਾਂ ਜੀ।
ਬਾਕੀ ਗਾਹਾਂ ਮਿਲ ਜਾਣੀ ਹੈ।
ਉਹ ਗਾਹਾਂ ਲੈ ਜਾਣੀ ਕਹਿੰਦੇ, ਉਹ ਉੱਥੇ ਗਾਹਾਂ।
ਬੱਲੇ ਬੱਲੇ।
15 ਕਿੱਲਿਆਂ ਦਾ ਫਰਕ ਤਾਂ ਪੈ ਜਾਊਗਾ, ਉਹ ਕਹਿੰਦਾ 10-15 ਕਿੱਲੇ, 15 ਕਿੱਲਿਆਂ ਦਾ ਪੈ ਜਾਊਗਾ ਘੱਟੋ ਘੱਟ।
ਹਾਂ ਹਾਂ, ਦੋ ਪਿੱਛਾਂ ਸੱਤ ਫੇਰ ਆਪਣੇ। ਠੀਕ ਆ, ਹਾਂ, 14 15 ਪੈ ਜਾਣੇ, 15, ਹਾਂ, ਪੱਕਾ।
ਪੈ ਜਾਣਾ 15 ਕਿੱਲਿਆਂ ਦਾ ਨਾ। ਬਹੁਤ ਦੂਰ ਲੈ ਪਾਈਪ ਲਾਈਨ ਜਾਣੀ ਬਾਈ, ਪਿੰਡ ਤੇ ਲੈ ਕੇ ਸਮਝੋ ਦੇਖ ਲਓ ਕਿਲੋਮੀਟਰ ਦੀ ਹੋ ਜਾਣੀ।
ਹਾਂ, ਬਸ ਟੱਪਰੀਆਂ ਪਹੁੰਚ ਗਈ, ਟੱਪਰੀਆਂ ਪਹੁੰਚ ਗਈ।
ਟੱਪਰੀਆਂ ਪਹੁੰਚ ਗਈ।
ਪਿੰਡ ਵਾਲਾ ਪਾਣੀ ਟੱਪਰੀਆਂ ਦੇਣਾ।
<laughs> ਉੱਥੇ ਨਾ ਜਨਰੇਟਰ ਨਾਲ ਲਾਉਣੇ ਮੈਨੂੰ ਲੱਗਦਾ।
ਉਹ ਫਿਰ ਹੁਣ ਪੈਸੇ ਤਾਂ ਇੱਕ ਵਾਰ ਲੱਗ ਜਾਂਦੇ, ਜਿਹੜਾ ਜਨਰੇਟਰ ਨਾਲ ਲਾਉਣਾ ਸੌਖਾ ਕਿਤੇ।
ਸੌਖਾ ਨਹੀਂ, ਤੇਲ ਕਿੰਨਾ ਮਹਿੰਗਾ ਹੋਇਆ ਜੀ।
ਇਹ ਕੌਲ ਚੂੰ ਨਹੀਂ ਲਾਉਂਦਾ ਅਗਲਾ, ਅਗਲਾ ਕਹਿੰਦਾ ਮੀਂਹ ਨੇ ਪੈ ਜਾਣਾ, ਫਲਾਣਾ ਹੋ ਜਾਣਾ, ਤੇ ਅਗਲਾ ਬਟਨ ਦੱਬ ਕੇ ਜਦੇ ਨਾਲੇ ਦੋਵੇਂ ਘਰਾਂ ਸਰ ਜਾਣਾ।
ਹਾਂਜੀ।
ਉਰੇ ਉਰੇ ਅਸੀਂ ਤਾਂ ਸਾਂਝੀ ਦੱਬਣੇ ਨੇ ਮੇਰੇ ਸਾਹਮਣੇ।
ਸਾਂਝੇ ਸਾਂਝੇ ਦੱਬੂਗੇ ਫਿਰ।
ਠੀਕ ਆ, ਉਰੇ ਤੇ ਸਾਂਝੀ ਹੋ ਗਏ, ਗਾਹਾਂ ਉਹਨਾਂ ਦੇ ਹੋ ਗਏ।
ਗਾਹਾਂ ਉਹਨਾਂ ਦੇ।
ਹਾਂ, ਬਾਕੀ ਚੱਲ ਦੋਵੇਂ ਧਿਰਾਂ ਨੂੰ ਫਾਇਦਾ।
ਚਰੀ ਕਦ ਬੀਜਣੀ ਫਿਰ ਹੁਣੀ?
ਤੇਰੀ ਕੱਲ੍ਹ ਨੂੰ।
ਕੱਲ੍ਹ ਨੂੰ ਬੀਜ ਦੇਣੀ, ਲੇਟ ਹੁੰਦੀ ਆ ਨਾਲੇ ਫਿਰ ਚਾਰਾ ਹੋ ਜੂ ਛੇਤੀ।
ਹਾਂ, ਨਾ ਨਾ, ਕੱਲ੍ਹ ਨੂੰ ਇੱਕ ਵਾਰ ਵਾਹ ਕੇ ਬਾ ਫੇਰ ਜਦੇ
ਤਵੀਆਂ ਨਾਲ ਵਾਹ ਦੂੰਗੇ ਇੱਕ ਵਾਰੀ, ਫੇਰ ਛਿੱਟਾ ਦੇ ਕੇ ਰੂਟਾਵੇਟਰ ਨਾਲ ਵਾਹ ਦੀ, ਹਨਾ ਜੀ।
ਜਦੇ ਆਪਾਂ ਨੇ ਉਹ ਕਰ ਦੇਣਾ। ਚੱਲ ਦੇਖ ਲਈ ਜਿੱਕਣ ਕਰਨਾ।
ਆਏ ਆ ਜਿਹੜੀ ਉਹ ਫੂਜ ਆਈ ਇਹਦਾ ਤੇਰਾ ਚੱਕ ਹੋ ਜਾਊਗਾ ਕਣਕ ਦਾ।
ਉਹ ਤਾਂ ਖੂੰਜੇ ਖਾਂਜੇ ਰੋਟਾਵੇਟਰ ਨੇ ਛੱਡਣੇ ਜਗੇ, ਫੇਰ ਸਾਰੇ ਖੂੰਜੇ ਛੱਡ ਦੇਣੇ ਉਹਨੇ ਤਵੀਆਂ
ਉਹ ਰੂਟਾਵੇਟਰ ਨੇ ਤਾਂ ਉਹ ਤਾਂ ਹੋ ਜਾਣੇ, ਮਾੜਾ ਜਿਹਾ ਵੱਢ ਹੋ ਜਾਊਗਾ ਤਵੀਆਂ ਨਾਲ, ਤਵੀਆਂ ਨਾਲ ਵੱਢ ਦੂੰਗੇ, ਬਾਅਦ ਚ ਰੂਟਾਵੇਟਰ ਨਾਲ ਵਾਹੇ ਹੋ ਜਾਣਾ।
ਚੱਲ ਦੇਖ ਲਈ ਜਿੱਕਣ ਕਰਨਾ। ਬਾਕੀ ਲੇਟ ਹੁੰਦੀ ਆ, ਕੱਲ੍ਹ ਨੂੰ ਤਾਂ ਬੀਜ ਦੀ ਕਰਨੀ ਹੈ।
ਕੱਲ੍ਹ ਨੂੰ ਬੀਜ ਦੀ ਕਰਨੀ।
ਦੂਆ ਨਿਊਟਰੀ ਬਾਜਰਾ ਜਾਂ ਬੱਗੇ ਕਦਾ ਉਹ ਵੀ ਬੀਜ ਦੇਣਾ। ਬਾਕੀ ਉਹਦੇ ਵਿੱਚ ਫੇਰ ਚੱਲ ਉਹ ਬੀਜ ਲਈ ਫੇਰ ਪਨੀਰੀ ਜਿਹੜੀ ਕਹਿੰਦਾ ਬਰਸੀਨ ਵਾਲਾ ਹੈ ਕਹਿੰਦਾ।
ਬਰਸੀਨ ਵਾਲੇ ਚ ਫਾਇਦਾ ਹੀ ਪਨੀਰੀ ਬੀਜੀ ਦਾ, ਮੈਂ ਉਹਨੂੰ ਬਾਹ ਹੋ ਜਾਊਗਾ ਕੱਖ ਕੁੱਖ।
ਆਹੋ, ਕਾਕਾਂ ਦਾ ਸੁੱਕ ਜੂ। ਚੱਲ ਉਹਦੇ ਬੀਜ ਲੂੰਗਾ, ਡੱਗਾ ਜਗ੍ਹਾ ਹੈਗੀ ਆ ਉਹ।
ਉਹਦੇ ਕੱਖ ਘੱਟ ਹੁੰਦਾ, ਵਿੱਘਾ ਹੋਊਗੀ।
ਹਾਂ, ਪਨੀਰੀ ਦਾ ਇੰਨਾ ਹੀ ਸਰਨਾ।
ਇੰਨਾ ਹੀ ਇੰਨਾ ਵਿੱਘੇ ਖੰਡ ਚ ਬੀਜੀ ਹੁੰਦੀ ਅੱਗੇ ਵੀ।
ਹਾਂ, ਬਾਕੀ ਨਾਲ ਇੱਕ ਸਾਈਡ ਇਹ ਆ ਜਿੱਥੇ ਉਹ ਬੱਕੀ ਬੀਜੀ ਆ, ਉਹਦਾ ਕੱਟਣਾ ਹੀ ਕੱਦੂ ਹੋ ਜੂਗਾ ਫਿਰ ਬਾਅਦ ਚ 2 ਕੁ ਵਿੱਘੇ ਦਾ।
ਇੱਕ ਸਾਈਡ। ਹਾਂਜੀ।
ਬਾਕੀ ਠੀਕ ਆ।
ਵਾਹ, ਹੋ ਗਈਆਂ ਕਿ ਰਹਿਣੀਆਂ ਹਲੇ?
ਹੋ ਗਈਆਂ।
ਨਿਬੜ ਗਿਆ।
ਹਾਂ, ਦੋਵੇਂ ਲਾਈਨਾਂ ਡੇਢ ਕੁ ਤੀ।
ਉਹ ਬੂਟੇ ਰਹਿੰਦੇ ਆ ਜਿਹੜੇ ਹੁਣ ਲਾਏ ਆ।
ਉਹ ਨਹੀਂ ਛਾਂਗੇ।
ਉਹ ਨਹੀਂ ਛਾਂਗੇ?
ਉਹ ਮੈਂ ਜਾਣ ਕੇ ਨੀ ਛਾਂਗੇ।
ਅੱਛਾ ਜੀ। ਚਲੋ ਬਾਕੀ ਬਾਈ ਪਪੂਲਰ ਸਾਲ ਦੇ ਹੋ ਗਏ, ਸਾਲ ਤੇ ਉੱਪਰ ਹੀ ਹੋ ਗਏ ਹੁਣ। ਬਾਕੀ ਪਾਉਣੇ ਇਹਦੇ ਚ ਵੀ ਡਾਇਆ ਡੂਇਆ।
ਹਾਂ।
ਤਾਂ ਹੀ ਆਉਣੇ ਆ।
ਬਾਕੀ ਇਹਨਾਂ ਵਿੱਚ ਵੀ ਪਏ ਤੇ ਹੀ ਚੱਲਣਾ, ਬਰਸਾਤ 'ਚ ਬੂਟਾ ਦਿਖਦਾ।
ਬਰਸਾਤ ਚ। ਗੰਨਾ ਹੋ ਗਿਆ, ਬੂਟਾ ਹੋ ਗਿਆ।
ਹਾਂ, ਪਰਲੀਆਂ ਦੋ ਲਾਈਨਾਂ।
ਬਰਸਾਤ ਚ ਜਾ ਕੇ ਭੂਸਰਦੇ ਆ ਇਹ।
ਪਰਲੀਆਂ ਦੋ ਲਾਈਨਾਂ ਖਤਮ।
ਉਹ ਘੱਟ ਆ, ਹਾਂ।
ਉਹਨਾਂ ਜਿਹੜੇ ਫੁੱਟ ਗਏ ਨਾ, ਇੱਕ ਐਤਕੀ ਉਰੇ ਪਟਾ ਕੇ ਲਾਏ ਆ।
ਇੱਕਣਾ ਲਾਏ ਆ।
ਇੱਕਣ ਲਾਉਣੇ।
ਇੱਕਣਾ ਲਾ ਦੇ, ਉਹ ਦੋ ਨਵੀਆਂ ਲਾ ਦੇਣੀਆਂ ਲਾਈਨਾਂ।
ਉਹ ਨਵੀਆਂ ਲਾ ਦੇ, ਉਹਨਾਂ ਚੋਂ ਪਟਾ ਕੇ, ਜਿਹੜੇ ਹਰੇ ਹੋਏ ਆ।
ਬਸ, ਬਸ।
ਉਹਨਾਂ ਪਟਾ ਕੇ।
ਇੱਧਰ ਲਾ ਦੇ ਉਹ। ਦੋ ਲਾਈਨਾਂ ਨਵੀਆਂ ਲਾ ਦੇ।
ਉਹ ਨਵੀਆਂ ਲਾ ਦੇਣੀਆਂ।
ਬਾਇਓ ਕਰਨਾ।
ਹਾਂ।
ਅਗੇਤੇ ਲੱਗ ਜੂਗੇ, ਮੂਢੇ 'ਚ ਲੱਗ ਜੂਗੇ ਗੰਨੇ 'ਚ।
ਹਾਂ, ਮੂਢੇ 'ਚ। ਉਹ ਤਾਂ ਇੱਕੋ ਗੱਲ ਆ।
ਇੱਕੋ ਗੱਲ।
ਹਾਂ। ਬਾਕੀ ਬੂਟੇ 'ਚ ਬੂਟਾ ਨਹੀਂ ਤਾਂ ਹੁੰਦਾ ਨਹੀਂ।
ਹਾਂਜੀ।
ਤੇ ਬੂਟਿਆਂ ਨੇ ਬੜੇ ਹੀ ਹੋ ਜਾਣਾ ਉਹਨਾਂ ਨੇ, ਉਹਨਾਂ ਨਾਲ ਦੇ ਹੀ।
ਸਹੀ ਗੱਲ।
ਤੇ ਬੂਟੇ 'ਚ ਕੌਣ ਆਏ ਲਾਏ ਆ, ਪਤਾ ਹੀ ਨਹੀਂ ਲੱਗਦਾ।
ਠੀਕ ਹੈ ਜੀ।
ਬਾਕੀ ਠੀਕ ਹੈ।
ਆਓ ਚੱਲੀਏ। ਆਹ ਆਪਣਾ ਸਰੋਂ ਵਾਲਾ ਗੰਨਾ ਬਾਈ, ਇੱਥੇ ਗਾਹਾਂ ਦੂਜਾ ਜਿਹੜਾ ਆਪਾਂ ਜਵੀ ਵੱਢ ਕੇ ਬੀਜਿਆ ਤਾ। ਆ ਲੱਗ ਗਿਆ ਫੁੱਟਣ, ਆਪਾਂ ਪਾਣੀ ਲਾਤਾ ਰੂਟਾਵੇਟਰ ਮਾਰ ਕੇ, ਲੱਗ ਗਿਆ ਥੋੜਾ ਥੋੜਾ ਫੁੱਟਣ। 5-7 ਦਿਨ ਤੱਕ ਆਜੂ ਪੂਰਾ ਬਾਹਰ, ਲਾਈਨਾਂ ਸਿਆੜਾਂ ਚ ਐਨ ਪੂਰਾ ਦਿਖਣ ਲੱਗ ਜਾਊਗਾ। ਬਾਕੀ ਆ ਇਹ ਚ ਕੋਈ ਛਿੱਟੀ ਨੀ ਸੁੱਕੀ ਬਾਈ ਆਪਣੀ।
ਰੇਤੀ ਦਾ ਫਰਕ ਆ।
ਇਹ ਪਹਿਲਾਂ ਲੱਗੀ ਦਾ ਫਾਇਦਾ ਜੀ, ਇਹ ਤਾਂ ਲੇਟ ਕਰੇ ਨਾ।
ਉਹ ਤਾਂ ਫਿਰ ਜੇ ਪੱਤਾ ਫੁੱਟਿਆ ਫਿਰ ਸੁੱਕਦੀ ਹੈ।
ਫਿਰ ਸੁੱਕਦੀ ਉਹ।
ਹਾਂ।
ਫਿਰ ਤਾਂ ਜਿੰਨਾ ਮਰਜ਼ੀ ਕੋਈ ਪਰਸੈਂਟ ਹੋ ਜਾਂਦੀ ਆ, ਬਾਕੀ ਸੁੱਕਦੀ ਆ।
ਹਾਂ। ਬਾਕੀ ਅਗੇਤੀ ਲਾਉਣੀ ਚਾਹੀਦੀ ਥੋੜੀ।
ਅਗੇਤੀ।
20 ਦਿਨ ਅਗੇਤੀ ਲਾ ਦੇ, 15 ਦਿਨ ਬਸ ਬਹੁਤ। ਬਾਕੀ ਸਾਰੇ ਸਿਆਲ ਚ ਉਹਦਾ ਵੀ ਫਾਇਦਾ ਨਹੀਂ ਪਹਿਲਾਂ ਲਾਈ ਦਾ।
ਆ ਲਾਈ ਤੀ ਆਪਾਂ ਨੇ ਜਨਵਰੀ ਦੇ ਐਂਡ 'ਚ।
ਹਾਂ, ਬਾਕੀ ਉੱਥੇ ਜਗਤ ਪਰ ਦੇਖਿਆ, ਦੇਖ ਲਾ, ਉਹ ਤਾਂ ਪਹਿਲਾਂ ਹੀ ਫੁੱਟਿਆ, ਪਤਾ ਨਹੀਂ ਕਿਹੜਾ ਬੀਜ ਆ। ਪੁੱਛੂਗੇ ਉਹ।
ਸਿਲੋ ਮਾਸਕੋ।
ਹਾਂ।
ਸਿਲੋ ਮਾਸਕੋ ਲਾਏ।
ਸਿਲੋ ਮਾਸਕੋ ਹੀ ਕਹਿਣਾ ਵੀ ਬਹੁਤ ਪਹਿਲਾਂ ਹੀ
ਜਗਤ ਪਰ ਕਹਿਤਾ ਸੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ।